ਬਾਈ, ਲੈ ਕੇ ਚੱਲੀਏ ਇੱਥੋਂ ਤਾਂ ਯਾਰ।
ਬਹਿ ਜਾ।
ਬਾਈ, ਰੋਕ ਲੈ, ਰੋਕ ਲੈ ਯਾਰ, ਬਾ ਮੈਨੂੰ ਕੰਮ ਯਾਦ ਆ ਗਿਆ ਮੈਂ।
ਹੁਣ ਕੀ ਹੋ ਗਿਆ?
ਬਾ ਮੈਨੂੰ ਕੰਮ ਯਾਦ ਆ ਗਿਆ ਬਾਈ, ਪਿੱਛੇ ਹੀ ਫੇਰ ਜਾਣਾ ਮੈਂ।
ਮੇਰਾ ਫੋਨ ਕਿੱਧਰ ਗਿਆ? ਚੋਰੀ ਕਰਦਾ ਓਏ?
ਕਿਹੜੀ ਚੋਰੀ?
ਮੇਰਾ ਫੋਨ ਕੱਢ ਲਿਆ।
ਮੇਰਾ ਇਹ।
ਮੇਰਾ ਖਰਜਾ ਬਣਾਉਣਾ ਤੇਰਾ ਬਾਊ ਸਾਦਾ ਪੁਲਿਸ ਨੂੰ।
ਬਾਈ, ਜਿੰਨਾ ਮਰਜ਼ੀ ਕੁੱਟ ਲਾ, ਪੁਲਿਸ ਨੂੰ ਨਾ ਸੱਦ ਯਾਰ।
ਤੁਸੀਂ ਪੁਲਿਸ ਦੀ ਲੋਟ ਆਉਣੇ ਆ, ਕੁੱਟੇ ਤੋਂ ਕਿੱਥੇ ਆਉਣੇ ਆ? ਹੈਲੋ, ਥਾਣੇ ਚੋਂ ਬੋਲਦੇ ਜਨਾਬ?
ਹਾਂ ਹਾਂ।
ਇੱਥੇ ਥਾਣੇ ਸੜਕ ਚੋਰ ਫੜਿਆ, ਭੱਜ ਕੇ ਆ ਜਾਓ ਕਿਰਾਂ।
ਆਉਣਾ ਆਉਣਾ। ਇੱਕ ਤਾਂ ਥਾਣੇ 'ਚ ਮੁਲਾਜ਼ਮ ਘੱਟ ਆ, ਉੱਤੋਂ ਚੋਰਾਂ ਨੇ ਲਹੂ ਪੀਤਾ, ਪੱਗ ਵੀ ਨਹੀਂ ਬੰਨਣ ਦਿੰਦੇ। ਕੀ ਚੋਰੀ ਕੀਤਾ ਇਹਨੇ ਤੇਰਾ?
ਇਹਨੇ ਮੇਰਾ ਫੋਨ ਕੱਢ ਲਿਆ ਜੀ, ਪਤਾ ਹੀ ਨਹੀਂ ਲੱਗਣ ਦਿੱਤਾ।
ਉਹ ਦੱਸ, ਕਿਵੇਂ ਚੋਰੀ ਕੀਤੀ ਸੀ ਤੂੰ?
ਜਨਾਬ, ਤੁਹਾਡੀ ਚੰਗੀ ਭਲੀ ਤਨਖਾਹ, ਇਹ ਕੰਮ ਤਾਂ ਸਾਨੂੰ ਹੀ ਸੋਭਾ ਦਿੰਦੇ ਆ, ਤੁਸੀਂ ਚੋਰੀ ਸਿੱਖ ਕੇ ਕੀ ਲੈਣਾ?
ਉਹ ਕਦੇ ਮੂਧਾ ਪਿਆ?
ਨਹੀਂ ਜੀ।
ਹੁਣ ਸਿੱਖ ਲੈ ਫਿਰ।
ਉਹ ਕਾਹਤੋਂ ਜੀ?
ਜਦੋਂ ਥਾਣੇ 'ਚ ਲਿਜਾ ਕੇ ਤੇਰੇ ਲਾਏ ਪਟੇ, 6 ਮਹੀਨੇ ਤੇਥੋਂ ਸਿੱਧਾ ਤਾਂ ਪਿਆ ਨਹੀਂ ਜਾਣਾ। ਚੱਲ ਬੈਠ ਗੱਡੀ 'ਚ।